ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ AnandpurSahib। ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਬਹੁਤ ਨੇਕ ਕੰਮ ਜੋ ਪਿਛਲੇ ਕਈ ਸਮਿਆਂ ਤੋਂ, ਕਈ ਦਹਾਕਿਆਂ ਤੋਂ ਕਹਿ ਲਈਏ ਨਹੀਂ ਹੋਇਆ, ਉਹ ਹੈ ਪਿੰਡਾਂ ਦੀ ਟੋਬਿਆਂ ਦੀ ਸਫਾਈ। ਸਾਡੇ ਟੋਬੇ ਸਾਡੇ ਪਿੰਡਾਂ ਦੀ ਸਾਡੀ ਵਿਰਾਸਤ ਸੀ, ਪਰ ਅ, ਸਮੇਂ ਦੇ ਨਾਲ ਨਾਲ ਇਹ ਜਿਹੜੇ ਟੋਬੇ ਆ, ਇਹ ਇੱਕ ਪਿੰਡ ਦੀ ਜਿੱਥੇ ਸਾਰਾ ਪਿੰਡ ਬੈਠਦਾ ਸੀ, ਪਿੰਡ ਉਹਦਾ ਪਾਣੀ ਵਰ- ਵਰਤਦਾ ਸੀ, ਉੱਥੇ ਹੁਣ ਇਹ ਪਿੰਡਾਂ ਦੇ ਜਿਹੜੇ ਗੰਦਗੀ ਦਾ, ਬਦਬੂ ਦਾ, ਬਿਮਾਰੀਆਂ ਦਾ ਤੇ ਪਿੰਡ ਦੀ ਜਿਹੜੀ ਸੁੰਦਰਤਾ ਦੇ ਉੱਤੇ ਕਲੰਕ ਬਣ ਚੁੱਕੇ ਸੀ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਿੰਡਾਂ ਦੇ ਜਿਹੜੇ ਟੋਬੇ ਆ, ਉਹਨਾਂ ਦੀ ਸਾਫ਼ ਸਫਾਈ ਹੋ ਰਹੀ ਹੈ। ਆਪਣੇ ਹਲਕੇ 'ਚ ਅਸੀਂ ਆਇਡੈਂਟੀਫਾਈ ਕੀਤੇ ਆ, ਚਿੰਨ੍ਹਿਤ ਕੀਤੇ ਆ ਸੱਠ ਟੋਬੇ, ਜਿਨ੍ਹਾਂ ਦੀ ਸਾਫ਼ ਸਫਾਈ ਤੇ ਸੁੰਦਰਤਾ ਦਾ ਕੰਮ ਕਰ ਰਹੇ ਹਾਂ। ਪਹਿਲ ਦੇ ਆਧਾਰ ਤੇ ਉਹਨਾਂ ਪਿੰਡਾਂ ਜਿੱਥੇ ਬਹੁਤ ਬੁਰਾ ਹਾਲ ਸੀ, ਜਿਵੇਂ ਮਹਿਣ, ਸੂਰੇਵਾਲ ਹੇਠਲਾ, ਸਾਡੇ ਪਿੰਡ ਗੰਭੀਰਪੁਰ, ਢੇਰ, ਮਾਨਕਪੁਰ, ਇਦਾਂ ਦੇ ਸਾਰੇ ਟੋਬਿਆਂ ਦੇ ਉੱਤੇ ਐਸਟੀਪੀ ਲਾ ਕੇ ਸੀਚੇਵਾਲ ਥਾਪੜ ਮਾਡਲ ਦਾ ਮਿਕਸ ਇੱਕ ਮਾਡਲ ਬਣ ਕੇ ਜਿਵੇਂ ਜਿਵੇਂ ਪਿੰਡ ਦੀ ਲੋੜ ਹੈ, ਇਹਨਾਂ ਟੋਬਿਆਂ ਦੀ ਸਫਾਈ। ਇਸ ਵਕਤ ਅਸੀਂ ਸੂਰੇਵਾਲ ਹੇਠਲੇ ਦੇ ਇਸ ਟੋਬੇ ਦੇ ਹੈ, ਇੱਥੇ ਸੁੰਦਰਤਾ ਵੀ ਹੋਊਗੀ, ਪਾਣੀ ਨੂੰ ਜਿਹੜਾ ਸਿਸਟਮ ਹੈ ਜਿਹੜਾ ਤਾਂ ਕਿ ਨਿਕਾਸੀ ਦਾ ਅੱਗੇ ਤੋਂ ਟੋਬਾ ਗੰਦਾ ਨਾ ਹੋਵੇ, ਇੱਕ ਜਿਹੜਾ ਐਸਟੀਪੀ ਹੈ, ਛੋਟਾ ਐਸਟੀਪੀ, ਉਹ ਵੀ ਇੱਥੇ ਬਣਾਇਆ ਜਾ ਰਿਹਾ। ਇੱਥੇ ਪਾਣੀ ਰਿਚਾਰਜ ਹੋਵੇ, ਧਰਤੀ ਹੇਠਲਾ ਪਾਣੀ ਜਿਹੜਾ ਹੈ, ਇੱਥੇ ਜਦੋਂ ਟੋਬੇ 'ਚ ਹੋਊਗਾ, ਉਹ ਧਰਤੀ ਹੇਠ ਫਾਇਦਾ ਹੋਵੇ, ਉਹ ਹੋ ਰਿਹਾ। ਤੇ ਪਲੱਸ ਚਾਰੋਂ ਪਾਸੇ ਇੱਕ ਵਾਕਵੇ ਬਣਾ ਕੇ ਜਿੱਥੇ ਪਿੰਡ ਦੇ ਸਾਰੇ ਬਜ਼ੁਰਗ, ਪਿੰਡ ਦੇ ਬੱਚੇ ਸੈਰ ਕਰ ਸਕਣ, ਮੋਹਰਲੇ ਪਾਸੇ ਕੁਝ ਓਪਨ ਜਿਮ, ਤਾਂ ਕਿ ਪਿੰਡ ਦੇ ਵਿੱਚ ਕਿਉਂਕਿ ਹੋਰ ਜਗ੍ਹਾਵਾਂ ਥੋੜੀਆਂ ਹੁੰਦੀਆਂ ਤੇ ਇਸ ਟੋਬੇ ਸਾਰੇ ਪਿੰਡਾਂ ਦੇ ਸੈਂਟਰ 'ਚ ਹੈ, ਇਹਦੇ ਉੱਤੇ ਕੰਮ ਕਰ ਰਹੇ ਹਾਂ। ਇੱਦਾਂ ਹੀ ਹਰ ਇੱਕ ਪਿੰਡ 'ਚ ਆਪ ਵਿਜ਼ਿਟ ਕਰ ਕਰਕੇ ਜਿਹੜਾ ਹੈ ਟੋਬਿਆਂ ਦਾ ਜਿਹੜਾ ਮਿਸ਼ਨ ਹੈ, ਇਸ ਟੋਬੇ ਤੇ ਲਗਭਗ ਚਾਲੀ ਲੱਖ ਰੁਪਏ ਦਾ ਖਰਚਾ ਆਉਣਾ ਹੈ ਜਦੋਂ ਪੂਰਾ ਇਹ ਪ੍ਰੋਜੈਕਟ ਤਿਆਰ ਹੋ ਜਾਣਾ, ਜਿਹਦੇ ਪਹਿਲੀ ਕਿਸ਼ਤ ਹੈ ਸਾਢੇ ਸੱਤ ਲੱਖ ਰੁਪਏ ਦੀ ਉਹ ਆ ਗਈ, ਜਿਸ ਦੇ ਨਾਲ ਇੱਥੇ ਦਿਨ ਰਾਤ ਕੰਮ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ।